ਕ੍ਰਿਕਟ ਕੋਚ ਨੇ ਹੀ ਖੇਡੀ ਆਪਣੇ ਵਿਦਿਆਰਥੀਆਂ ਦੇ ਨਾਲ ਚਾਲ। ਇਕੱਲੀ ਕੁੜੀਆਂ ਦਾ ਸੀ ਕੋਚ, 5 ਸਾਲਾਂ ਬਾਅਦ ਖੁੱਲ੍ਹਿਆ ਭੇਤ, ਜਦੋਂ ਲੱਗਿਆ ਪਤਾ ਸਾਰਿਆਂ ਦੇ ਉੱਡ ਗਏ ਹੋਸ਼। ਜੀ ਹਾਂ ਦੋਸਤੋ, 5 ਸਾਲਾਂ ਤੋਂ ਇੱਕ ਕ੍ਰਿਕਟ ਕੋਚ ਕੁੜੀਆਂ ਨੂੰ ਕੋਚਿੰਗ ਦੇਣ ਦੇ ਬਹਾਨੇ, ਉਹਨਾਂ ਦਾ ਮੈਡੀਕਲ ਚੈੱਕਅਪ ਕਰਵਾਉਣ ਦੇ ਬਹਾਨੇ ਉਹਨਾਂ ਨੂੰ ਬਾਹਰ ਲੈ ਕੇ ਜਾਂਦਾ ਸੀ ਅਤੇ ਉੱਥੇ ਉਹਨਾਂ ਨਾਲ ਬਲਾਤਕਾਰ ਕਰਦਾ ਸੀ। ਸੋ ਕਿੱਥੋਂ ਦੀ ਇਹ ਸਾਰੀ ਕਹਾਣੀ ਤੁਹਾਨੂੰ ਦੱਸਾਂਗੇ ਅੱਜ ਦੀ ਇਸ ਵੀਡੀਓ ਵਿੱਚ। ਸੋ ਇਸ ਵੀਡੀਓ ਨੂੰ ਮਾਪੇ ਜ਼ਰੂਰ ਦੇਖਣ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਓਨੇ ਮਾਸੂਮ ਬੱਚਿਆਂ ਦੇ ਘਰ ਤੱਕ ਪਹੁੰਚ ਸਕੇ ਜੋ ਆਪਣੇ ਬੱਚਿਆਂ ਨੂੰ ਇੱਕ ਕੋਚ ਦੇ ਕੋਲ ਭੇਜਦੇ ਨੇ। ਸਾਰੇ ਹੀ ਕੋਚ ਅਜਿਹੇ ਨਹੀਂ ਹੁੰਦੇ, ਪਰ ਫਿਰ ਵੀ ਆਪਣੀ ਧੀਆਂ ਨੂੰ ਸੋਚ ਸਮਝ ਕੇ, ਕੋਚ ਨੂੰ ਪਰਖ ਕੇ ਉਹਨਾਂ ਦੇ ਕੋਲ ਲਾਇਆ ਕਰੋ। ਸੋ ਤੁਹਾਨੂੰ ਦੱਸ ਦਈਏ ਕਿ ਇਹ ਕਹਾਣੀ ਬਨਾਰਸ ਦੀ ਹੈ। ਬਨਾਰਸ ਵਿੱਚ ਕ੍ਰਿਕਟ ਕੋਚ ਨੇ ਕੀਤਾ ਬਲਾਤਕਾਰ। ਜਦੋਂ ਪੁਲਿਸ ਅਦਾਲਤ ਲੈ ਕੇ ਜਾਣ ਲੱਗੀ ਤਾਂ ਗੋਡਿਆਂ ਭਾਰ ਬੈਠ ਕੇ ਰੋਇਆ ਅਤੇ ਕਿਹਾ, "ਮੈਂ ਹੁਣ ਜੀਣਾ ਨਹੀਂ ਚਾਹੁੰਦਾ।" ਬਨਾਰਸ ਵਿੱਚ ਪੁਲਿਸ ਨੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ, ਜੋ ਬੱਚਿਆਂ ਨੂੰ ਕ੍ਰਿਕਟ ਲਈ ਕੋਚਿੰਗ ਦੇਣ ਦੇ ਅਤੇ ਉਹਨਾਂ ਨੂੰ ਕ੍ਰਿਕਟ ਟੀਮ ਲਈ ਚੁਣਨ ਦੇ ਬਹਾਨੇ ਜਿਨਸੀ ਸ਼ੋਸ਼ਣ ਕਰਦਾ ਸੀ। ਇਹ ਗ੍ਰਿਫਤਾਰੀ ਬੱਚਿਆਂ ਦੀ ਇੱਕ ਮਾਂ ਦੀ ਸ਼ਿਕਾਇਤ ਦੇ ਆਧਾਰ ਤੇ ਕੀਤੀ ਗਈ ਸੀ। ਜਦੋਂ ਪੁਲਿਸ ਨੇ ਕੋਚ ਨੂੰ ਗ੍ਰਿਫਤਾਰ ਕੀਤਾ ਤਾਂ ਉਹ ਦਲੀਲਾਂ ਦੇਣ ਲੱਗ ਪਿਆ। ਕੋਚ ਨੇ ਪੁਲਿਸ ਸਾਹਮਣੇ ਕਬੂਲ ਕੀਤਾ ਕਿ ਉਸਨੇ ਪਿਛਲੇ 5 ਸਾਲਾਂ ਵਿੱਚ ਕਈ ਬੱਚਿਆਂ ਨਾਲ ਬਲਾਤਕਾਰ ਕੀਤਾ ਹੈ। ਜਦੋਂ ਪੁਲਿਸ ਨੇ ਉਸ ਨੂੰ ਸ਼ਨੀਵਾਰ ਨੂੰ ਗ੍ਰਿਫਤਾਰ ਕੀਤਾ ਤੇ ਅਦਾਲਤ ਲੈ ਜਾ ਰਹੀ ਸੀ ਤਾਂ ਉਸ ਨੇ ਗੋਡੇ ਟੇਕਦੇ ਕਿਹਾ, "ਹੁਣ ਮੈਂ ਜੀਣਾ ਨਹੀਂ ਚਾਹੁੰਦਾ।" ਬਨਾਰਸੀ ਦੇ ਭੇਲੂਪੁਰ ਇਲਾਕੇ ਵਿੱਚ ਅੰਡਰ 14 ਖਿਡਾਰੀਆਂ ਲਈ ਇੱਕ ਕ੍ਰਿਕਟ ਕੋਚ ਸੈਂਟਰ ਚਲਾਇਆ ਜਾਂਦਾ ਹੈ। ਮੁਰਲੀ ਲਾਲ ਉਰਫ ਗੌਤਮ ਉੱਥੇ ਦਾ ਕੋਚ ਹੈ। ਉਸਨੇ ਮੈਡੀਕਲ ਜਾਂਚ ਦੇ ਬਹਾਨੇ ਦੋ ਬੱਚਿਆਂ ਨੂੰ ਨੰਗਾ ਕੀਤਾ ਤੇ ਫਿਰ ਉਹਨਾਂ ਨਾਲ ਬਲਾਤਕਾਰ ਕੀਤਾ। ਇਹ ਕਈ ਦਿਨਾਂ ਤੱਕ ਜਾਰੀ ਰਿਹਾ। ਹਾਲਾਂਕਿ ਡਰ ਕਾਰਨ ਦੋਵਾਂ ਬੱਚੇ ਆਪਣੇ ਪਰਿਵਾਰਾਂ ਨੂੰ ਦੱਸਣ ਤੋਂ ਅਸਮਰੱਥ ਰਹੇ। ਜਦੋਂ ਇੱਕ ਬੱਚੇ ਦੀ ਸਿਹਤ ਵਿਗੜ ਗਈ ਤਾਂ ਉਸ ਦੀ ਮਾਂ ਉਸ ਨੂੰ ਹਸਪਤਾਲ ਲੈ ਗਈ। ਉਸ ਦੀ ਜਾਂਚ ਕਰਨ ਤੋਂ ਬਾਅਦ ਡਾਕਟਰਾਂ ਨੇ ਉਸ ਨੂੰ ਮਾਮਲਾ ਪੁੱਛਿਆ ਤੇ ਬੱਚੇ ਨੇ ਸਾਰੀ ਘਟਨਾ ਦੱਸੀ। ਇਸ ਤੋਂ ਬਾਅਦ ਮਾਂ ਆਪਣੇ ਪੁੱਤ ਅਤੇ ਉਸ ਦੇ ਦੋਸਤ ਨੂੰ ਪੁਲਿਸ ਸਟੇਸ਼ਨ ਲੈ ਗਈ ਅਤੇ ਘਟਨਾ ਬਾਰੇ ਦੱਸਿਆ। ਫਿਰ ਪੁਲਿਸ ਨੇ ਕ੍ਰਿਕਟ ਕੋਚ ਗੌਤਮ ਵਿਰੁੱਧ ਕੇਸ ਦਰਜ ਕੀਤਾ। ਰਿਪੋਰਟ ਦਰਜ ਕਰਨ ਤੋਂ ਬਾਅਦ ਪੁਲਿਸ ਨੇ ਗੌਤਮ ਦੀ ਭਾਲ ਸ਼ੁਰੂ ਕਰ ਦਿੱਤੀ। ਬਾਅਦ ਵਿੱਚ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਐਸਐਸਪੀ ਗੌਰਵ ਕੁਮਾਰ ਨੇ ਕਿਹਾ ਕਿ ਪੀੜਤਾਂ ਵਿੱਚੋਂ ਇੱਕ ਨੌਵੀਂ ਜਮਾਤ ਦੀ ਵਿਦਿਆਰਥਣ ਸੀ, ਜਿਸ ਦੀ ਮਾਂ ਨੇ ਕ੍ਰਿਕਟ ਕੋਚ ਵਿਰੁੱਧ ਸ਼ਿਕਾਇਤ ਦਰਜ ਕਰਵਾਈ ਸੀ। ਗ੍ਰਿਫਤਾਰ ਕੀਤੇ ਜਾਣ ਤੋਂ ਬਾਅਦ ਗੌਤਮ ਨੇ ਖੁਲਾਸਾ ਕੀਤਾ ਕਿ ਉਹ ਇਸ ਸਮੇਂ ਲੰਕਾ ਪੁਲਿਸ ਸਟੇਸ਼ਨ ਅਧੀਨ ਸਿਰਗੋਵਰਧਨ ਵਿੱਚ ਰਹਿੰਦਾ ਹੈ। ਉਹ ਅਸਲ ਵਿੱਚ ਜਨਸਾ ਪੁਲਿਸ ਸਟੇਸ਼ਨ ਅਧੀਨ ਆਉਂਦੇ ਮੀਰਾਬਨ ਦਾ ਰਹਿਣ ਵਾਲਾ ਹੈ। ਉਸ ਨੇ 2016 ਵਿੱਚ ਆਪਣਾ ਘਰ ਛੱਡ ਦਿੱਤਾ ਅਤੇ ਕ੍ਰਿਕਟ ਕੋਚਿੰਗ ਦੇਣ ਲਈ ਆਪਣੀ ਜਾਇਦਾਦ ਵੇਚ ਦਿੱਤੀ। ਗੌਤਮ ਦੀ ਪਤਨੀ 2019 ਵਿੱਚ ਉਸ ਨੂੰ ਛੱਡ ਗਈ।
ਉਸ ਦਾ ਇੱਕ ਪੁੱਤ ਹੈ ਜੋ ਆਪਣੀ ਪਤਨੀ ਨਾਲ ਰਹਿੰਦਾ ਹੈ। ਗੌਤਮ ਪਹਿਲਾਂ ਇੱਕ ਪ੍ਰਾਈਵੇਟ ਸਕੂਲ ਵਿੱਚ ਪੜ੍ਹਾਉਂਦਾ ਸੀ। 2020 ਵਿੱਚ ਉਸ ਨੇ ਬੱਚਿਆਂ ਨੂੰ ਕ੍ਰਿਕਟ ਦੀ ਕੋਚਿੰਗ ਦੇਣੀ ਸ਼ੁਰੂ ਕੀਤੀ। ਇਸ ਸਮੇਂ ਦੌਰਾਨ ਉਸ ਨੇ ਮਾਸੂਮ ਬੱਚਿਆਂ ਨੂੰ ਨਿਸ਼ਾਨਾ ਬਣਾਇਆ। ਉਸ ਨੂੰ 2021 ਵਿੱਚ ਲੰਕਾ ਪੁਲਿਸ ਸਟੇਸ਼ਨ ਨੇ ਇਸੇ ਤਰ੍ਹਾਂ ਦੇ ਇੱਕ ਮਾਮਲੇ ਵਿੱਚ ਜੇਲ੍ਹ ਵੀ ਭੇਜ ਦਿੱਤਾ ਸੀ। ਚੋਣ ਲਈ ਮੈਡੀਕਲ ਟੈਸਟ ਦੇ ਬਹਾਨੇ ਬੱਚਿਆਂ ਨਾਲ ਬਲਾਤਕਾਰ ਕਰਨ ਵਾਲੇ ਕ੍ਰਿਕਟ ਕੋਚ ਮੁਰਾਰੀ ਲਾਲ ਨੇ ਸਿਰਫ 3 ਦਿਨ ਪਹਿਲਾਂ ਹੀ ਦੋ ਬੱਚਿਆਂ ਨਾਲ ਬਲਾਤਕਾਰ ਕੀਤਾ ਸੀ। ਉਹ ਚੋਣ ਨਾਮ ਤੇ 14 ਸਾਲ ਅਤੇ 15 ਸਾਲ ਦੀ ਉਮਰ ਦੇ ਦੋ ਬੱਚਿਆਂ ਨੂੰ ਡਾਕਟਰੀ ਜਾਂਚ ਕਰਵਾਉਣ ਦੇ ਬਹਾਨੇ ਲਖਨਊ ਲੈ ਗਿਆ ਸੀ। ਉਸ ਨੇ 3 ਦਿਨ ਤੱਕ ਲਗਾਤਾਰ ਉਹਨਾਂ ਨਾਲ ਬਲਾਤਕਾਰ ਕੀਤਾ। ਬੱਚਿਆਂ ਦੇ ਪਰਿਵਾਰਾਂ ਨੂੰ ਇਸ ਬਾਰੇ ਸ਼ੁੱਕਰਵਾਰ ਨੂੰ ਪਤਾ ਲੱਗਾ, ਜਦੋਂ ਦੋਵੇਂ ਬੱਚਿਆਂ ਦੀ ਸਿਹਤ ਵਿਗੜ ਗਈ। ਦੋਵੇਂ ਬੱਚੇ ਸ਼ਹਿਰ ਦੇ ਇੱਕ ਸਕੂਲ ਦੇ ਵਿੱਚ ਇਕੱਠੇ ਪੜ੍ਹਦੇ ਸਨ ਅਤੇ ਇਕੱਠੇ ਕ੍ਰਿਕਟ ਦੀ ਪ੍ਰੈਕਟਿਸ ਕਰਨ ਜਾਂਦੇ ਸਨ। ਏਸੀਪੀ ਗੌਰਵ ਕੁਮਾਰ ਨੇ ਕਿਹਾ, ਪੀੜਤ ਵੱਲੋਂ ਭੇਲਪੁਰ ਪੁਲਿਸ ਸਟੇਸ਼ਨ ਵਿੱਚ ਦਰਜ ਕੀਤੇ ਗਏ ਇੱਕ ਮਾਮਲੇ ਤੋਂ ਬਾਅਦ ਦੋਸ਼ੀ ਮੁਰਾਰੀ ਲਾਲ ਉਰਫ ਗੌਤਮ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਹ ਅਪਰਾਧ ਬੱਚਿਆਂ ਨੂੰ ਜਿਨਸੀ ਅਪਰਾਧਾਂ ਤੋਂ ਸੁਰੱਖਿਅਤ ਪੋਕਸੋ ਐਕਟ ਦੇ ਅਧੀਨ ਆਉਂਦਾ ਹੈ। ਸੋ ਸਾਡੀ ਸਾਰਿਆਂ ਨੂੰ ਇੱਕੋ ਅਪੀਲ ਹੈ ਕਿ ਜੇਕਰ ਤੁਸੀਂ ਆਪਣੇ ਬੱਚਿਆਂ ਨੂੰ ਕਿਤੇ ਕੋਚਿੰਗ ਸੈਂਟਰ ਦੇ ਵਿੱਚ ਭੇਜਦੇ ਹੋ, ਜ਼ਰੂਰੀ ਨਹੀਂ ਕਿ ਉਹ ਕ੍ਰਿਕਟ ਦਾ ਹੀ ਹੋਵੇ, ਹੋਰ ਵੀ ਕਈ ਕੋਚਿੰਗ ਸੈਂਟਰ ਖੁੱਲ੍ਹੇ ਹੋਏ ਨੇ, ਜਿਵੇਂ ਕਿ ਕਈ ਪੁਲਿਸ ਦੀ ਕੋਚਿੰਗ ਦਿੰਦੇ ਨੇ, ਟ੍ਰੇਨਿੰਗ ਕਰਵਾਉਂਦੇ ਨੇ, ਕਾਫੀ ਤਰ੍ਹਾਂ ਦੇ ਕੋਚਿੰਗ ਸੈਂਟਰ ਖੁੱਲ੍ਹੇ ਹੋਏ ਨੇ ਅਲੱਗ-ਅਲੱਗ ਡਿਪਾਰਟਮੈਂਟ ਦੇ। ਤਾਂ ਤੁਸੀਂ ਆਪਣੇ ਬੱਚਿਆਂ ਦੇ ਨਾਲ ਜਾਇਆ ਕਰੋ ਜਾਂ ਫਿਰ ਉਸ ਕੋਚਿੰਗ ਸੈਂਟਰ ਦੇ ਮਾਲਕ ਜਾਂ ਫਿਰ ਉਸ ਦੇ ਨੀਚੇ ਕੰਮ ਕਰਨ ਵਾਲੇ ਅਧਿਆਪਕਾਂ ਨੂੰ ਜ਼ਰੂਰ ਪਹਿਚਾਣਿਆ ਕਰੋ, ਤਾਂ ਜੋ ਤੁਹਾਡੇ ਬੱਚੇ ਸੁਰੱਖਿਅਤ ਰਹਿ ਸਕਣ। ਨਹੀਂ ਤਾਂ ਇੱਕ ਮੈਂਬਰ ਇੱਕ ਬੱਚੇ ਦੇ ਨਾਲ ਉੱਥੇ ਹੋਣਾ ਜ਼ਰੂਰੀ ਹੈ, ਤਾਂ ਜੋ ਕੋਈ ਗਲਤ ਹਰਕਤ ਨਾ ਕਰ ਸਕੇ। ਅਤੇ ਤੁਸੀਂ ਕਿਸੇ ਵੀ ਬੱਚੇ ਨੂੰ ਕਿਸੇ ਵੀ ਸਰ ਦੇ ਨਾਲ ਉਸ ਨੂੰ ਕਿਤੇ ਵੀ ਮੈਡੀਕਲ ਜਾਂ ਫਿਰ ਕਿਸੇ ਵੀ ਚੈੱਕਅਪ ਦੌਰਾਨ ਨਾ ਭੇਜਿਆ ਜਾਵੇ। ਆਪਣੇ ਬੱਚੇ ਦੇ ਨਾਲ ਜ਼ਰੂਰ ਤੁਸੀਂ ਜਾਓ। ਘਰ ਦੇ ਕੰਮ ਜ਼ਰੂਰੀ ਨਹੀਂ, ਬੱਚੇ ਦੀ ਸਿਹਤ, ਬੱਚੇ ਦੀ ਜ਼ਿੰਦਗੀ ਜ਼ਿਆਦਾ ਜ਼ਰੂਰੀ ਹੈ। ਜਦੋਂ ਪੁਲਿਸ ਦੇ ਵੱਲੋਂ ਮੁਰਾਰੀ ਲਾਲ ਨੂੰ ਫੜਿਆ ਗਿਆ ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਉਹ ਗੋਡਿਆਂ ਭਾਰ ਬੈਠ ਕੇ ਪੁਲਿਸ ਤੋਂ ਮਾਫੀ ਮੰਗ ਰਿਹਾ ਸੀ ਅਤੇ ਮਿੰਨਤਾਂ ਤਰਲੇ ਕਰ ਰਿਹਾ ਸੀ ਕਿ ਮੈਨੂੰ ਛੱਡ ਦਿਓ, ਮੈਂ ਜੀਣਾ ਨਹੀਂ ਚਾਹੁੰਦਾ। ਤਾਂ ਇਸ ਨੂੰ ਜੀਣ ਦਾ ਹੱਕ ਵੀ ਨਹੀਂ ਹੈ, ਕਿਉਂਕਿ ਪਤਾ ਨਹੀਂ 5 ਸਾਲਾਂ ਦੇ ਵਿੱਚ ਇਹ ਕਿੰਨੇ ਕੁ ਬੱਚਿਆਂ ਦੇ ਨਾਲ ਜਿਨਸੀ ਸ਼ੋਸ਼ਣ ਕੀਤਾ ਹੋਵੇਗਾ ਅਤੇ ਕਿੰਨੀਆਂ ਕੁ ਬੱਚਿਆਂ ਦੀਆਂ ਜ਼ਿੰਦਗੀ ਬਰਬਾਦ ਕੀਤੀ ਹੋਵੇਗੀ, ਜਿਸ ਦਾ ਅੱਜ ਤੱਕ ਕਿਸੇ ਨੂੰ ਪਤਾ ਨਹੀਂ ਲੱਗਿਆ। ਜੇਕਰ ਇਸ ਬੱਚੇ ਦੀ ਸਿਹਤ ਖਰਾਬ ਨਾ ਹੁੰਦੀ, ਜੇਕਰ ਉਸ ਬੱਚੇ ਦੀ ਮਾਂ ਆਪਣੇ ਬੱਚੇ ਨੂੰ ਹਸਪੀਟਲ ਐਡਮਿਟ ਨਾ ਕਰਵਾਉਂਦੀ, ਜੇਕਰ ਉਹ ਬੱਚਾ ਡਾਕਟਰਾਂ ਨੂੰ ਨਾ ਕੁਝ ਦੱਸਦਾ ਤਾਂ ਸ਼ਾਇਦ ਇਹ ਇੱਕ ਰਾਜ਼ ਬਣ ਕੇ ਹੀ ਰਾਜ਼ ਰਹਿ ਜਾਂਦਾ। ਨਾ ਇਸ ਰਾਜ਼ ਨੇ ਖੁੱਲ੍ਹਣਾ ਸੀ ਅਤੇ ਨਾ ਹੀ ਉਸ ਬੱਚੇ ਨੇ ਕੁਝ ਬੋਲਣਾ ਸੀ। ਹੁਣ ਤੱਕ ਸਮਝ ਨਹੀਂ ਆ ਰਹੀ ਕਿ ਪਿਛਲੇ 5 ਸਾਲਾਂ ਤੋਂ ਇਹ ਦਰਿੰਦਾ, ਇਹ ਘਟੀਆ ਇਨਸਾਨ 5 ਸਾਲਾਂ ਤੋਂ ਬੱਚਿਆਂ ਦੇ ਨਾਲ ਅਜਿਹੀ ਗੰਦੀ ਹਰਕਤ ਕਰਦਾ ਆ ਰਿਹਾ ਸੀ ਅਤੇ ਕਿਸੇ ਵੀ ਬੱਚੇ ਨੇ ਹਿੰਮਤ ਨਹੀਂ ਕੀਤੀ ਸੀ ਕਿ ਇਸ ਦੇ ਖਿਲਾਫ ਆਪਣੇ ਮਾਂ-ਬਾਪ ਨੂੰ ਦੱਸ ਸਕੇ। ਇਹ ਇਹੋ ਜਿਹਾ ਕੀ ਡਰਾਵਾ ਦਿੰਦਾ ਸੀ ਕਿ ਉਹ ਬੱਚੇ ਚੁੱਪ ਹੀ ਰਹਿੰਦੇ ਸੀ। ਸੋ ਬਾਕੀ ਇਹ ਤਾਂ ਹੁਣ ਗੱਲਾਂ ਹੀ ਨੇ। ਤੁਸੀਂ ਆਪਣੇ ਬੱਚਿਆਂ ਦਾ ਧਿਆਨ ਰੱਖੋ। ਜੇਕਰ ਉਹ ਕਿਤੇ ਕੋਚਿੰਗ ਸੈਂਟਰ ਜਾਂਦਾ ਹੈ ਤਾਂ ਉਸ ਦੇ ਨਾਲ ਇੱਕ ਇਨਸਾਨ, ਘਰ ਦਾ ਇੱਕ ਮੈਂਬਰ ਜ਼ਰੂਰ ਹੋਣਾ ਚਾਹੀਦਾ ਹੈ, ਤਾਂ ਜੋ ਅਜਿਹੀ ਘਟਨਾ ਤੁਹਾਡੇ ਬੱਚੇ ਨਾਲ ਵੀ ਨਾ ਵਾਪਰ ਜਾਵੇ। ਸੋ ਤੁਹਾਡੇ ਮੁਤਾਬਿਕ ਇਸ ਘਟੀਆ ਇਨਸਾਨ ਨੂੰ ਕਿਹੋ ਜਿਹੀ ਸਜ਼ਾ ਦੇ ਦੇਣੀ ਚਾਹੀਦੀ ਹੈ? ਕਮੈਂਟ ਕਰਕੇ ਕਮੈਂਟਾਂ ਦੇ ਵਿੱਚ ਜ਼ਰੂਰ ਰਾਏ ਦਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਜੋ ਇਹ ਹੋਰ ਲੋਕਾਂ ਤੱਕ ਵੀਡੀਓ ਪਹੁੰਚ ਸਕੇ ਅਤੇ ਲੋਕ ਇਸ ਵੀਡੀਓ ਨੂੰ ਦੇਖ ਕੇ ਜਾਗਰੂਕ ਹੋ ਸਕਣ ਕਿ ਕੋਚਿੰਗ ਸੈਂਟਰਾਂ ਵਿੱਚ ਵੀ ਅਜਿਹੇ ਘਟੀਆ ਇਨਸਾਨ ਬੈਠੇ ਨੇ। ਸੋ ਆਪਣੇ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ ਕਿ ਅਜਿਹੇ ਇਨਸਾਨ ਨੂੰ ਕਿਹੋ ਜਿਹੀ ਸਜ਼ਾ ਮਿਲਣੀ ਚਾਹੀਦੀ ਹੈ। ਸੋ ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਜਾਣਕਾਰੀ ਦੇ ਨਾਲ, ਇੱਕ ਹੋਰ ਸਟੋਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।